ਇੱਕ ਤੇ ਕਹਿੰਦੇ ਵੀ ਬੀਬੀ ਮਾਣੂਕੇ ਨੂੰ ਜਿਹੜਾ ਕੋਠੀ ਵਾਲਾ ਰੌਲਾ ਸੀ, ਉਧਰ ਵਾਲੇ ਪਾਸੇ ਕਹਿੰਦੇ ਵੀ ਹਾਈ ਕੋਰਟ ਤੋਂ ਕਲੀਨ ਚਿੱਟ ਮਿਲ ਗਈ ਹੈ ਤੇ ਇਹ ਬਹੁਤ ਵੱਡੀ ਰਾਹਤ ਹੋ ਵੀ ਇਸ ਮੌਕੇ ਤੇ।
ਹਾਂਜੀ, ਦੇਖੋ, ਉਹ ਮਾਮਲਾ ਜਿਹੜਾ ਨਾ ਹਾਈ ਕੋਰਟ ਗਿਆ ਸੀਗਾ, ਉਹਦੇ ਵਿੱਚ ਜਾਂਚ ਪੜਤਾਲ ਵੀ ਮੰਗੀ ਗਈ, ਯਾਨੀ NRI ਧਿਰ ਹੈ ਜਿਹੜੀ, ਮਤਲਬ ਕਿ ਉਸ ਕੋਠੀ ਦੀ ਓਨਰ।
ਜੀ।
ਤਾਂ ਉਹਨਾਂ ਨੇ ਜਾ ਕੇ ਕਿਹਾ ਸੀਗਾ ਕਿ ਦੋ ਚੀਜ਼ਾਂ ਸਨ ਸ਼ਾਇਦ, ਇੱਕ ਤੇ ਕਿ ਇਹ ਜਿਹੜੀ ਜਾਂਚ ਪੜਤਾਲ ਆ ਬਈ ਉਹ ਕੇਂਦਰੀ ਏਜੰਸੀ ਨੂੰ ਦੇਵੋ, ਤੇ ਦੂਜਾ ਇਹ ਸੀ ਮਾਮਲਾ ਕਿ ਇਹਦੇ ਵਿੱਚ ਨਾਂ ਜੁੜਿਆ ਹੋਇਆ ਸੀਗਾ ਬੀਬੀ ਮਾਣੂਕੇ ਦਾ।
ਜੀ।
ਠੀਕ ਹੈ ਜੀ। ਉੱਥੇ ਜਿਹੜੀ ਸੁਣਵਾਈ ਹੋਈ ਆ, ਨਾ ਤੇ ਚਲੋ ਉਹ ਮਾਮਲਾ ਜਿਹੜਾ ਹੈ ਉਹ ਕਿਸੇ ਕੇਂਦਰੀ ਏਜੰਸੀ ਕੋਲ ਗਿਆ ਤੇ ਨਾ ਹੀ ਕੋਰਟ ਇਸ ਗੱਲ ਤੇ ਕਨਵਿੰਸ ਹੋਇਆ ਕਿ ਬਈ MLA ਦੀ ਕੋਈ ਇਹਦੇ 'ਚ ਡਾਇਰੈਕਟ ਇਨਵੋਲਵਮੈਂਟ ਹੈ, ਕਿਉਂਕਿ ਮਸਲਾ ਤੇ MLA ਦੇ ਸੀ ਨਾ।
ਜੀ ਜੀ ਬਿਲਕੁਲ।
ਉਹ ਕਹਿੰਦੇ ਵੀ ਕੋਈ ਵੀ ਚੀਜ਼ ਜਿਹੜੀ ਹੈ ਨਾ ਉਹ ਇਦਾਂ ਸਾਬਤ ਨਹੀਂ ਹੁੰਦੀ ਕਿ ਜਿਹਦੇ 'ਚ ਇਹ ਪਾਇਆ ਜਾਵੇ ਕਿ Saravjit Kaur Manuke ਦਾ ਇਹਦੇ 'ਚ ਸਿੱਧੇ ਤੌਰ ਤੇ ਕੋਈ ਦੋਸ਼ ਹੈ।
ਜੀ।
ਤਾਂ ਇਹਦਾ ਮਤਲਬ ਕਿ ਕਲੀਨ ਚਿੱਟ ਮਿਲ ਗਈ। ਚਲੋ, ਅਸੀਂ ਵੀ ਖਬਰਾਂ ਕੀਤੀਆਂ ਉਦੋਂ ਬੜੀਆਂ ਠੋਕ ਵਜਾ ਕੇ, ਤੇ ਉਹਨਾਂ ਨੇ ਕਦੇ ਉਲਾਂਭਾ ਵੀ ਨਹੀਂ ਦਿੱਤਾ ਇਸ ਬਾਬਤ।
ਜੀ ਜੀ।
ਚੱਲੀਆਂ ਖਬਰਾਂ ਉਦੋਂ, ਤੇ ਇਹ ਵੀ ਫਰਜ਼ ਬਣਦਾ ਕਿ ਅਸੀਂ ਅੱਜ ਜੇ ਕਲੀਨ ਚਿੱਟ ਮਿਲੀ ਹੈ ਤੇ ਉਸ ਗੱਲ ਨੂੰ ਕਹੀਏ।
ਕਹੀਏ, ਬਿਲਕੁਲ। ਉਹ ਵੀ
ਪਰ ਕਈ ਬੰਦੇ ਸੰਕੋਚ ਕਰਦੇ ਰਹਿੰਦੇ ਨੇ ਕਿ ਹਾਂ ਭਾਈ ਹੁਣ ਅਸੀਂ ਕਿਹੜੇ ਮੂੰਹ ਨਾਲ ਕਹੀਏ। ਨਹੀਂ ਨਹੀਂ, ਇਹੀ ਮੀਡੀਆ ਦਾ ਫਰਜ਼ ਹੈ। ਉਸ ਟਾਈਮ ਜੇ ਚਰਚਾ ਨਿਕਲੀ, ਦੋਸ਼ ਲੱਗੇ, ਤਾਂ ਉਸ ਧਿਰ ਦੀ ਸੁਣਵਾਈ ਕਰਵਾਉਣ ਵਾਸਤੇ, ਸੁਣਵਾਈ ਕਰਨ ਵਾਸਤੇ ਕਿ ਹਾਂ ਭਾਈ ਇਹ ਸਭ ਕੁਝ ਹੋਵੇ, ਮੀਡੀਆ ਦਾ ਫਰਜ਼ ਬਣਦਾ। ਪਰ ਅੱਜ ਜਦੋਂ ਜਾਂਚ ਪੜਤਾਲ ਚੋਂ ਚੀਜ਼ ਗੁਜ਼ਰੀ ਆ, ਕੋਰਟ ਨੇ ਉਸ ਚੀਜ਼ ਨੂੰ ਕੰਸੀਡਰ ਕੀਤਾ ਹੈ, ਤਾਂ ਉਹ ਫਰਜ਼ ਬਣਦਾ ਕਿ ਕਹੋ ਉਸ ਗੱਲ ਨੂੰ। ਇਹਦੇ 'ਚ ਕੀ ਹੈ ਜੀ?
ਬਿਲਕੁਲ ਮਿੰਟੂ ਜੀ, ਬਿਲਕੁਲ, ਆਪਾਂ ਦੋਵੇਂ ਪੱਖ ਹਮੇਸ਼ਾ ਹੀ ਸਾਹਮਣੇ ਰੱਖਦੇ ਹਾਂ ਤੇ ਇਹ ਪੱਖ ਆਇਆ ਤੇ ਇਹ ਵੀ ਆਪਾਂ ਸਾਹਮਣੇ ਰੱਖ ਦਿੱਤਾ ਹੈ।